ਇਹ ਬੜੀ ਇਕੱਠਿਆ ਕਿਸਮ ਦੀ ਗੱਲ ਹੈ ਕਿ ਉੱਥੇ ਡਿਬਰਗੜ੍ਹ ਦੇ ਵਿੱਚ ਪਹਿਲਾਂ ਉਹਨਾਂ ਦੀ ਨਿੱਜਤਾ ਦੇ ਉੱਤੇ ਹਮਲਾ ਕੀਤਾ ਗਿਆ ਉਹਨਾਂ ਦੇ ਵਾਸ਼ਰੂਮ ਦੇ ਵਿੱਚ ਜਾਂ ਉਹਨਾਂ ਦੀ ਬੈਰਕ ਦੇ ਵਿੱਚ ਸੀਸੀਟੀਵੀ ਕੈਮਰੇ ਲਾਏ ਗਏ ਆ ਤੇ ਫਿਰ ਉਹਨਾਂ ਤੇ ਜਿਹੜੇ ਆ ਮਾਮਲਾ ਦਰਜ ਕਰ ਦਿੱਤਾ ਗਿਆ ਤੇ ਉਹਨਾਂ ਨੇ ਮਿਰਕਲ ਪਿਛਲੇ 10 ਦਿਨ ਤੋਂ ਭੁਖੜਤਾਲ ਕੀਤੀ ਹੋਈ ਹੈ ਉਹਨਾਂ ਦੇ ਪੇਰੈਂਟਸ ਨੇ ਵੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਭੁਖੜਤਾਲ ਕੀਤੀ ਹੈ ਇਹ ਉਹਦੀ ਜਿਹੜੀ ਵਾਈਫ ਹੈ ਮਰਪਾਲ ਸਿੰਘ ਦੀ ਉਹਨੇ ਵੀ ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ ਕਿ ਉਹਨੇ ਭੁਖ ਹੜਤਾਲ ਪੀ ਰੱਖੀ ਹੋਈ ਹੈ ਤੇ ਪਾਣੀ ਤੱਕ ਵੀ ਜਿਹੜਾ ਉਹ ਨਹੀਂ ਪੀ ਰੇ ਇਹਨਾਂ ਕੁਝ ਹੋਣ ਦੇ ਬਾਵਜੂਦ ਸਰਕਾਰ ਦੇ ਕੰਨਾਂ ਤੇ ਕੋਈ ਜੂ ਨਹੀਂ ਸਰਕ ਰਹੀ ਆ ਨਾ ਹੀ ਕੋਈ ਸਰਕਾਰ ਜਿਹੜੀ ਹੈ ਗੱਲਬਾਤ ਕਰਨ ਦੇ ਲਈ ਕੋਈ ਪਹਿਲ ਕਦਮੇ ਕਰ ਰਹੀ ਆ ਤੇ ਜੇ ਉਹਨਾਂ ਨੂੰ ਜਾਂ ਉਹਨਾਂ ਦੇ ਮਾਪਿਆਂ ਦੇ ਵਿੱਚੋਂ ਕਿਸੇ ਨੇ ਵੀ ਕੁਝ ਹੁੰਦਾ ਹੈ ਤੇ ਉਹਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਪੰਜਾਬ ਸਰਕਾਰ ਦੀ ਜਾਂ ਕੇਂਦਰ ਸਰਕਾਰ ਦੀ ਜਾਂ ਡਿਬਰੂਗੜ ਦਾ ਜਿਹੜਾ ਪ੍ਰਸ਼ਾਸਨ ਹੈ ਉਹਦੀ ਹੋਏਗੀ ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ ਉਹ ਜਿਹੜੇ ਆ ਰਿਹਾ ਹੋਣੇ ਚਾਹੀਦੇ ਨੇ ਤੇ ਜੇ ਨਹੀਂ ਉਹਨਾਂ ਤੇ ਜਿਹੜੇ ਮਾਮਲ ਉਹਨਾਂ ਦੀ ਜਿਹੜੀ ਜੇਲ ਸ਼ਿਫਟਿੰਗ ਘਟੋ ਘਟ ਉਹਨਾਂ ਦੀ ਜੇਲ ਸ਼ਿਫਟਿੰਗ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਪਰ ਸਰਕਾਰ ਜਿਹੜੀ ਹੈ ਗੱਲ ਸੁਣ ਰਹੀ ਹੈ ਸੁਣਨੀ ਚਾਹੀਦੀ ਤੁਹਾਨੂੰ ਕੀ ਤੇੰਨੇ ਲੱਗਦਾ ਹੈਗਾ ਕਿ ਪਹਿਲਾ ਜਿਹੜਾ ਸੰਘਰਸ਼ ਚੱਲਿਆ ਉਸ ਤੋਂ ਬਾਅਦ ਇਹ ਸਾਰਾ ਕੁਝ ਹੋਇਆ ਹੈਗਾ ਕਿ ਪਹਿਲਾਂ ਹੀ ਪੰਥਕ ਤੌਰ ਤੇ ਇਕੱਠੇ ਹੋ ਜਾਂਦੇ ਆਪੂ ਤਾਂ ਸ਼ਾਇਦ ਅੱਜ ਇਹ ਨੋਬਤ ਜਿਹੜੀ ਆਉ ਨਹੀਂ ਆਈ ਇਹ ਸਾਡੀ ਇੱਕ ਬੰਨਮਣਾ ਹੈਗੀ ਹੈ ਕਿ ਅਸੀਂ ਪੂਰੀ ਤਰ੍ਹਾਂ ਜਥੇਬੰਦਕ ਜਿਹੜਾ ਉਹ ਨਹੀਂ ਹੋ ਪਾਉਂਦੇ ਕੁਛ ਨਾ ਕੁਛ ਕੁਛ ਨਾ ਕੁਛ ਜਦੋਂ ਵੀ ਕੋਈ ਜਥੇਬੰਦਕ ਹੋਣ ਦਾ ਯਤਨ ਕਰਦਾ ਹੈ ਤੇ ਕੁਝ ਇਸ ਤਰ੍ਹਾਂ ਦੇ ਐਲੀਮੈਂਟਸ ਜਿਹੜੇ ਆ ਉਹ ਵਿੱਚ ਆ ਜਾਂਦੇ ਜਿਹੜੇ ਜਥੇਬੰਦਕ ਜਦੋਂ ਪੰਥ ਹੋਣ ਲੱਗਦਾ ਤੇ ਉਹਨੂੰ ਤਰੋਪੀਟ ਕਰ ਦਿੰਦੇ ਆ ਇਹ ਸਾਡੀ ਇੱਕ ਸਮੱਸਿਆ ਹੈ ਜਦੋਂ ਜਦੋਂ ਪੰਥ ਜਥੇਬੰਦਕ ਹੋਇਆ ਹੈ ਪ੍ਰਾਪਤੀਆਂ ਵੀ ਕੀਤੀਆਂ ਨੇ ਤੇ ਜਦੋਂ ਜਦੋਂ ਇਹ ਖੇਰੂ ਹੋਇਆ ਸਰਕਾਰਾਂ ਦੀ ਵੀ ਕੋਸ਼ਿਸ਼ ਰਹਿੰਦੀ ਹੈ ਕਿ ਇਹ ਜਥੇਬੰਦਕ ਜਿਹੜੇ ਆ ਉਹ ਪੂਰੀ ਤਰ੍ਹਾਂ ਨਾ ਹੋ ਪਾਉਣ ਇਹਨਾਂ ਦੇ ਵਿੱਚ ਬੰਦੀਆਂ ਪੰਹਿਆ ਰਹਿਣ ਉਹਨਾਂ ਨੂੰ ਸ਼ੂਟ ਕਰਦੀਆਂ ਤੇ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਜਥੇਬੰਦਕ ਤੌਰ ਤੇ ਸਾਨੂੰ ਮਜ਼ਬੂਤ ਹੋਣਾ ਚਾਹੀਦਾ ਤੇ ਇੱਕ ਪ੍ਰਿਤਪਾਲ ਸਿੰਘ ਸਿੱਖ ਹੁੰਦਾ ਜਿਹੜਾ ਕਿਸਾਨ ਸੰਘਰਸ਼ ਚੋਂ ਚੱਕਿਆ ਪਹਿਲਾਂ ਪੀਜੇ ਰੋਟ ਤਕ ਰਿਹਾ ਹੁਣ ਚੰਡੀਗੜ੍ਹ ਹੈਗਾ ਪਰ ਚੌਂਤੇ ਦਰਜ ਹੈਗਾ ਔਰ ਸੁੰਦੇ ਉੱਤੇ ਲਾਈ ਹੈ ਕਿ ਜਿਵੇਂ ਸੈਕਟਰ ਦਾ ਦੁਬਾਰਾ ਫਿਰ ਹਰਿਆਣਾ ਪੂਸ ਤੋਂ ਲਿ ਜਾ ਸਕੇ ਕੀ ਇਹ ਸਾਰੇ ਚਨਰਚੂ ਇਹ ਵੀ ਇੱਕ ਕਿਸਮ ਦਾ ਮੈਂ ਸਮਝਦਾ ਕਿ ਕਿਸਾਨਾਂ ਨਾਲ ਤੱਕਾ ਹੈਗਾ ਕਿ ਅੰਦੋਲਨ ਦੇ ਵਿੱਚੋਂ ਉਹਨਾਂ ਦਾ ਇੱਕ ਲੜਕਾ ਜਿਹੜਾ ਚੁੱਕ ਲਿਆ ਜਾਂਦਾ ਜਦ ਕਿ ਹਰਿਆਣਾ ਸਰਕਾਰ ਨੇ ਬੈਰੀਕੇਟਿੰਗ ਪੂਰੀ ਕੀਤੀ ਹੋਈ ਹੈ ਤੇ ਕਿਸਾਨ ਜਿਹੜੇ ਹੈ ਬੈਰੀਕੇਡ ਜਿਹੜੇ ਟੱਪ ਕੇ ਪਰਲੇ ਪਾਸੇ ਗਏ ਹੀ ਨਹੀਂ ਆ ਇਹਦਾ ਮਤਲਬ ਹੈ ਕਿ ਫੋਰਸ ਉਰਲੇ ਪਾਸੇ ਆਈ ਹੈ ਔਰ ਉਹਨਾਂ ਨੇ ਉਸ ਲੜਕੇ ਨੂੰ ਚੁੱਕਿਆ ਕੁੱਟਮਾਰ ਕੀਤੀ ਹੈ ਇੱਕ ਨੂੰ ਗੋਲੀ ਮਾਰ ਕੇ ਜਿਹੜਾ ਹੈ ਉਹ ਖਤਮ ਕੀਤਾ ਹੈ ਤੇ ਇਹ ਸਾਰਾ ਵਰਤਾਰਾ ਜਿਹੜਾ ਹੈ ਉਹ ਲੋਕਤੰਤਰ ਵਾਸਤੇ ਅੱਛਾ ਨਹੀਂ ਹੈ ਬਹੁਤ ਮੰਦ ਭਾਗਾ ਪੂਰਾ ਬਿਲਕੁਲ ਖਰਾਬ ਜਿਹੜਾ ਮਾਹੌਲ ਹੈ ਜਿਹੜਾ ਐਸਆਈਟੀ ਮਤਲਬ ਫਲਾਸਾ ਹੋਇਆ ਹੈ ਕਿ ਸਿਆਸੀ ਫਾਇਦੇ ਲਈ ਬਿਲਕੁਲ ਇਹ ਤਾਂ ਸ਼ੁਰੂ ਤੋਂ ਕਹਿੰਦੇ ਹਨ ਕਿ ਰਾਸੀ ਕਰਨ ਹੋਇਆ ਮਾਮਲੇਾਂ ਵਿੱਚ ਲੱਗਦਾ ਕਿ ਲੋਕਾਂ ਨੂੰ ਮਿਲੇਗਾ ਸਰ ਮੁਸ਼ਕਲ ਲੱਗਦਾ ਜੀ ਸਰਕਾਰਾਂ ਚਾਹੁੰਦੀਆਂ ਨਹੀਂ ਕਿ ਸਿੱਖਾਂ ਨੂੰ ਇਨਸਾਫ਼ ਮਿਲੇ